ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਵੀਡੀਓ ਦੇ ਵਿੱਚ ਆਪਾਂ ਨੇ ਗੱਲ ਕਰਨੀ ਆ ਸ਼ੇਰ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ। ਜਦੋਂ ਵੀ ਸਿੱਖ ਰਾਜ ਦੀ ਗੱਲ ਚੱਲਦੀ ਆ ਤਾਂ ਜ਼ਿਹਨ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਜ਼ਰੂਰ ਆਉਂਦਾ ਗਾ, ਤੇ ਜਦੋਂ ਹੀ ਸ਼ੇਰ ਪੁੱਤ ਦੀ ਗੱਲ ਚੱਲੇ ਤਾਂ ਉਸ ਸ਼ੇਰ ਨੂੰ ਜਨਮ ਦੇਣ ਵਾਲੀ ਮਾਂ ਦਾ ਜ਼ਿਕਰ ਜ਼ਰੂਰ ਹੁੰਦਾ ਗਾ। ਤਾਂ ਅੱਜ ਵੀਡੀਓ ਦੇ ਵਿੱਚ ਆਪਾਂ ਨੇ ਤੁਹਾਨੂੰ ਜਿਸ ਸਥਾਨ ਦੇ ਦਰਸ਼ਨ ਕਰਵਾਉਣੇ ਨੇ ਜੀ, ਇਹ ਉਹ ਸਥਾਨ ਹੈਗਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਮਾਤਾ ਦਾ ਜਨਮ ਹੋਇਆ ਸੀ, Mata Raj Kaur ਜੀ। ਤੇ ਇਸੇ ਸਥਾਨ ਤੇ ਕਿਹਾ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਵੀ ਜਨਮ ਹੋਇਆ ਗਾ। ਜਾਣੀ ਕਿ ਅੱਜ ਆਪਾਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਘਰ ਦੇ ਦਰਸ਼ਨ ਕਰਵਾਉਣੇ ਆ ਜੀ। ਇਹ ਸਥਾਨ Sangrur ਸ਼ਹਿਰ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ, ਜਦੋਂ ਆਪਾਂ Sangrur ਤੋਂ ਬਰਨਾਲਾ ਵੱਲ ਜਾਂਦੇ ਹੈਗੇ ਤਾਂ ਮੇਨ ਹਾਈਵੇ ਤੋਂ ਹੀ ਕੱਚੀ ਪਹੀ ਪੈਂਦੀ ਹੈ, ਜਿੱਥੋਂ ਸੌ ਕੁ ਮੀਟਰ ਦੇ ਫਾਸਲੇ ਤੇ ਪਿੰਡ ਬਡਰੁੱਖਾਂ ਦੇ ਵਿੱਚ ਇਹ ਸਥਾਨ ਪੈਂਦਾ ਗਾ। ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਇਸ ਸਥਾਨ ਦੇ ਦਰਸ਼ਨ ਕਰਵਾਉਣੇ ਆ ਜੀ। ਤੇ ਬਾਕੀ ਦੀ ਗੱਲਬਾਤ ਆਪਾਂ ਉੱਥੇ ਕਿਲ੍ਹੇ 'ਚ ਪਹੁੰਚ ਕੇ ਕਰਾਂਗੇ, ਤਾਂ ਵੀਡੀਓ ਨਾਲ ਬਣੇ ਰਹੋ। ਤਾਂ ਆਓ ਜੀ ਸਫ਼ਰ ਸ਼ੁਰੂ ਕਰਦੇ ਹਾਂ। ਇਸ ਟਾਈਮ ਆਪਾਂ ਰੁਕੇ ਹਾਂ ਜੀ Sangrur ਤੋਂ ਬਰਨਾਲਾ ਮੇਨ ਹਾਈਵੇ ਤੇ। ਇੱਧਰੋਂ ਰੋਡ Sangrur ਤੋਂ ਆਉਂਦੀ ਹੈ ਤੇ ਇੱਧਰ ਬਰਨਾਲੇ ਵੱਲ ਨਿਕਲ ਜਾਂਦੀ ਹੈਗੀ। ਬਿਲਕੁਲ ਇਸੇ ਮੇਨ ਰੋਡ ਦੇ ਉੱਤੇ ਪੁਲਿਸ ਲਾਈਨ ਕ੍ਰਾਸ ਕਰਕੇ ਇੱਧਰ ਕੱਚੀ ਪਹੀ ਜਾਂਦੀ ਹੈਗੀ ਇੱਕ, ਜੋ ਕਿ ਸਿੱਧਾ ਉਸ ਕਿਲ੍ਹੇ ਵੱਲ ਜਾਂਦੀ ਆ। ਇੱਥੋਂ ਆਪਾਂ ਨਾ ਤਾਂ ਸੱਜੇ ਮੁੜਨਾ ਤੇ ਨਾ ਖੱਬੇ, ਬਿਲਕੁਲ ਸਾਹਮਣੇ ਇੱਕ ਬਲੈਕ ਕਲਰ ਦਾ ਦਰਵਾਜ਼ਾ ਜੋ ਕਿ ਹਾਲ ਹੀ ਵਿੱਚ ਬਣਿਆ ਗਾ ਤੁਹਾਨੂੰ ਨਜ਼ਰ ਆਊਗਾ, ਜੋ ਕਿ ਉਸ ਕਿਲ੍ਹੇ ਦਾ ਗਾ। ਇੱਧਰ ਮੇਰੇ ਖੱਬੇ ਹੱਥ ਪ੍ਰਾਚੀਨ ਸ਼ਿਵ ਮੰਦਿਰ ਆ ਜਾਂਦਾ ਜੀ। ਤੇ ਇਹ ਦੂਰ ਤੱਕ ਜੋ ਤੁਸੀਂ ਮੇਰੇ ਦੋਨੋਂ ਪਾਸੇ ਦੇਖ ਰਹੇ ਹੋ, ਇਹ ਜੰਗਲ ਨੁਮਾ ਇਹ ਸਾਰਾ ਏਰੀਆ ਉਸ ਕਿਲ੍ਹੇ ਦਾ, ਜਾਂ ਆਪਾਂ ਕਹਿ ਸਕਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਜੋ ਮੌਜੂਦਾ ਵਾਰਸ ਨੇ, ਇਹ ਸਾਰੀ ਉਹਨਾਂ ਦੀ ਜ਼ਮੀਨ ਆ ਜੀ। ਤੇ ਇੱਧਰ ਮੇਰੇ ਸੱਜੇ ਹੱਥ ਵੀ ਇੱਕ ਸਮਾਧ ਟਾਈਪ, ਆਪਾਂ ਕੋਈ ਮੜੀ ਟਾਈਪ ਜਗ੍ਹਾ ਬਣੀ ਹੋਈ ਹੈਗੀ, ਤੁਹਾਨੂੰ ਇਹ ਦਿਖਾਉਣੇ ਆ ਪਹਿਲਾਂ। ਤੇ ਇੱਥੋਂ ਕਿਲ੍ਹਾ ਬਿਲਕੁਲ ਸਾਹਮਣੇ ਨਜ਼ਰ ਆਉਂਦਾ ਗੇਟ, ਤੇ ਉਸ ਤੋਂ ਇੱਧਰ ਪੰਜਾਹ ਕੁ ਮੀਟਰ ਪਹਿਲਾਂ ਇਹ ਸਮਾਧ ਇੱਕ ਮੱਟੀ ਟਾਈਪ ਬਣਿਆ ਹੋਇਆ ਗਾ, ਜਿਸ ਦੇ ਬਾਰੇ ਇੱਥੇ ਲਿਖਿਆ ਤਾਂ ਨਹੀਂ ਕੁਛ, ਤੁਸੀਂ ਦੇਖ ਸਕਦੇ ਹੋ ਜੀ। ਇੱਕ ਥੜਾ ਬਣਾ ਕੇ ਉੱਤੇ ਮੱਟੀ ਬਣਾਈ ਹੋਈ ਹੈਗੀ ਤੇ ਬਿਲਕੁਲ ਜੰਗਲੀ ਏਰੀਆ ਇਹ।
ਇਸੇ ਜੰਗਲ ਦੇ ਵਿੱਚ ਇੱਕ ਇਮਾਰਤ ਇੱਧਰ ਆਪਾਂ ਨੂੰ ਸਾਹਮਣੇ ਨਜ਼ਰ ਆ ਰਹੀ ਹੈਗੀ, ਜੋ ਕਿ ਉਸ ਕਿਲ੍ਹੇ ਦਾ ਹੀ ਇੱਕ ਹਿੱਸਾ ਗੀ। ਇਸ ਇਮਾਰਤ ਨੂੰ ਬਾਹਰੋਂ ਲੌਕ ਆ ਤੇ ਅੰਦਰ ਕੁਝ ਸਮਾਧ ਟਾਈਪ ਬਣਿਆ ਹੋਇਆ ਹੈਗਾ, ਜੋ ਕਿ Maharaja ranjit singh ਦੇ ਪੂਰਵਜਾਂ ਦੀ ਕੋਈ ਸਮਾਧ ਹੋ ਸਕਦੀ ਹੈਗੀ। ਇਸ ਦਾ ਇਤਿਹਾਸ ਦੇ ਵਿੱਚ ਜ਼ਿਆਦਾ ਕੋਈ ਵਰਣਨ ਨਹੀਂ ਮਿਲਦਾ ਹੈਗਾ, ਇਸ ਕਰਕੇ ਲੋਕਾਂ ਨੂੰ ਇਹਦੀ ਜਾਣਕਾਰੀ ਘੱਟ ਹੈਗੀ। ਤੇ ਆਪਾਂ ਚੱਲਦੇ ਹਾਂ ਜੀ ਕਿਲ੍ਹੇ ਦੇ ਅੰਦਰ ਤੇ ਤੁਹਾਨੂੰ ਕਿਲ੍ਹਾ ਦਿਖਾਉਣੇ ਹੈਗੇ, ਤੇ ਉੱਥੇ ਪਹੁੰਚ ਕੇ ਆਪਾਂ ਕਿਲ੍ਹੇ ਦੇ ਇਤਿਹਾਸ ਬਾਰੇ ਤੇ Mata Raj Kaur ਬਾਰੇ ਜੋ ਇਤਿਹਾਸ ਹੈਗਾ ਉਹਦੇ ਨਾਲ ਸਾਂਝ ਪਾਉਣੇ ਆ ਜੀ। ਇਹਦਾ ਇਹ ਮੇਨ ਦਰਵਾਜ਼ਾ ਕ੍ਰਾਸ ਕਰਨ ਤੋਂ ਬਾਅਦ ਇੱਥੋਂ ਕਿਲ੍ਹੇ ਦੀ ਮੇਨ ਇਮਾਰਤ ਸਾਹਮਣੇ ਨਜ਼ਰ ਆਉਣ ਲੱਗ ਜਾਂਦੀ ਹੈਗੀ। ਇਹ ਜੋ ਤੁਸੀਂ ਦਰਵਾਜ਼ਾ ਦੇਖਿਆ, ਇੱਥੇ ਪੰਜ ਕੁ ਸਾਲ ਪਹਿਲਾਂ ਹੀ ਲਗਾਇਆ ਗਿਆ ਜੀ, ਕਿਉਂਕਿ ਪੰਜ ਸਾਲ ਪਹਿਲਾਂ ਇੱਥੇ ਕਿਲ੍ਹੇ ਦੇ ਅੰਦਰ ਚੋਰੀ ਹੋ ਗਈ ਸੀ ਤੇ ਕਾਫੀ ਮਾਤਰਾ ਦੇ ਵਿੱਚ ਚਾਂਦੀ ਦੇ ਬਰਤਨ ਇੱਥੋਂ ਚੋਰੀ ਹੋਏ ਸੀਗੇ ਤੇ ਉਸ ਤੋਂ ਬਾਅਦ ਹੀ ਇਹ ਦਰਵਾਜ਼ਾ ਲਗਾਉਣਾ ਪਿਆ। ਤੇ ਕਿਲ੍ਹੇ ਦੀ ਮੇਨ ਇਮਾਰਤ ਦੇ ਅੰਦਰ ਉਦੋਂ ਬਾਅਦ ਜੋ ਐਂਟਰੀ ਸੀ ਉਹ ਵੀ ਪੱਕੇ ਤੌਰ 'ਤੇ ਬੰਦ ਕਰਤੀ। ਇਸ ਤੋਂ ਪਹਿਲਾਂ ਆਮ ਲੋਕ ਕਿਲ੍ਹੇ ਦੇ ਅੰਦਰ ਦਾਖਲ ਹੋ ਜਾਂਦੇ ਸੀਗੇ ਤੇ ਅੰਦਰੋਂ ਕਿਲ੍ਹਾ ਦੇਖਿਆ ਜਾਂਦਾ ਸੀ, ਮਗਰ ਹੁਣ ਅੰਦਰ ਐਂਟਰੀ ਬੈਨ ਆ ਜੀ। ਤੁਸੀਂ ਬਾਹਰੋਂ ਬਾਹਰੋਂ ਘੁੰਮ ਕੇ ਇਸ ਕਿਲ੍ਹੇ ਨੂੰ ਦੇਖ ਸਕਦੇ ਹੋਗੇ। Maharaja ranjit singh ਦੇ ਨਾਨਕੇ ਘਰ 'ਚੋਂ ਜੋ ਵਾਰਿਸ ਹੋਏ ਨੇ ਅੱਗੇ, ਇਹ ਉਹਨਾਂ ਦੀ ਨਿੱਜੀ ਜਾਇਦਾਦ ਆ ਤੇ ਉਹਨਾਂ ਦੇ ਅੱਗੇ ਵਾਰਿਸ ਇਸ ਕਿਲ੍ਹੇ ਦੇ ਅੰਦਰ ਰਹਿੰਦੇ ਨੇ ਜੀ। ਜਿਵੇਂ ਆਪਾਂ ਹੋਰ ਇਤਿਹਾਸਕ ਥਾਵਾਂ ਦੇਖਦੇ ਆਂਗੇ ਕਿ ਸਰਕਾਰ ਦੇ ਕਬਜ਼ੇ 'ਚ ਨੇ ਤੇ ਸਰਕਾਰ ਉਸ ਦੀ ਦੇਖ ਰੇਖ ਕਰਦੀ ਆ, ਮਗਰ ਇਹ ਇੱਕ ਨਿੱਜੀ ਜਾਇਦਾਦ ਹੈਗੀ ਤੇ ਅੱਗੇ ਜੋ Maharaja ranjit singh ਦੇ ਨਾਨਕੇ ਘਰ 'ਚੋਂ ਵਾਰਿਸ ਸੀਗੇ, ਉਹ ਅੱਜ ਵੀ ਇਸ ਕਿਲ੍ਹੇ ਦੇ ਅੰਦਰ ਰਹਿੰਦੇ ਨੇ ਜੀ। ਦੇਖ ਸਕਦੇ ਹੋ ਕਿਲ੍ਹੇ ਦੀ ਖੂਬਸੂਰਤ ਇਮਾਰਤ ਤੇ ਇਸ ਦੇ ਸਾਹਮਣੇ ਇੱਧਰ ਵਣ ਬਣੇ ਹੋਏ ਨੇਗੇ, ਪਾਰਕ ਕਹਿ ਸਕਦੇ ਹੋ ਜੀ। ਤੇ ਇੱਧਰ ਆ ਜਾਂਦੀਆਂ ਨੇ ਇਸ ਕਿਲ੍ਹੇ ਦੀਆਂ ਉੱਚੀਆਂ ਉੱਚੀਆਂ ਦੀਵਾਰਾਂ। ਕੁਝ ਦੀਵਾਰਾਂ ਮੌਜੂਦਾ ਸਮੇਂ ਦੇ ਵਿੱਚ ਬਣੀਆਂ ਹੋਈਆਂ ਨੇਗੀਆਂ ਤੇ ਜੋ ਬਰੀਕ ਇੱਟ ਦੀ ਦੀਵਾਰ ਆ ਉਹ ਪੁਰਾਣੀ ਕਿਲ੍ਹੇ ਦੇ ਟਾਈਮ ਦੀ ਹੈ ਜੀ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਬੁਰਜੀ ਬਣੀ ਹੋਈ ਹੈਗੀ, ਜੋ ਕਾਫੀ ਠੀਕ ਠਾਕ ਹਾਲਤ ਦੇ ਵਿੱਚ ਹੈਗੀ ਤੇ ਬਹੁਤ ਹੀ ਸੋਹਣੀ ਲੱਗਦੀ ਹੈਗੀ ਦੇਖਣ ਨੂੰ। ਦੇਖੋ ਜੀ, ਤੇ ਇਸ ਦੇ ਸਾਹਮਣੇ ਇੱਧਰ ਖੇਤੀ ਵਾਲੀ ਜ਼ਮੀਨ ਆ ਤੇ ਇੱਧਰ ਖੇਤੀ ਕੀਤੀ ਜਾਂਦੀ ਹੈਗੀ।
ਤੇ ਤੁਸੀਂ ਇੱਧਰੋਂ ਵੀ ਇੱਕ ਵਾਰ ਝਾਤ ਮਾਰੋ, ਸਾਹਮਣੇ ਟੁੱਟੀਆਂ ਹੋਈਆਂ ਖਿੜਕੀਆਂ ਤੇ ਫਰਨੀਚਰ ਵਗੈਰਾ ਨਜ਼ਰ ਆ ਰਿਹਾ ਆਪਾਂ ਨੂੰ, ਮਗਰ ਇਸ ਦੇ ਅੰਦਰ ਆਪਾਂ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ। ਤੇ ਕਾਫੀ ਦੂਰ ਤੱਕ ਇਹ ਕਿਲ੍ਹਾ ਸੀਗਾ ਤੇ ਆਸ-ਪਾਸ ਏਰੀਏ ਦੇ ਵਿੱਚ ਹੁਣ ਤਾਂ ਲੋਕਾਂ ਨੇ ਕਾਫੀ ਕਬਜ਼ਾ ਕਰ ਲਿਆ ਹੈਗਾ। ਇਹ ਚੀਜ਼ ਆਪਾਂ ਨੂੰ ਇੱਥੋਂ ਦੇ ਮਾਲੀ ਤੋਂ ਪਤਾ ਚੱਲੀ ਹੈਗੀ। ਤੇ ਹੁਣ ਆਪਾਂ ਇਸ ਕਿਲ੍ਹੇ ਦੇ ਇਤਿਹਾਸ ਦੀ ਗੱਲ ਕਰਦੇ ਹਾਂ ਜੀ। ਇਹ ਕਿਲ੍ਹਾ ਗਾ Maharaja gazpat ਦਾ, ਤੇ ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ Mata Raj Kaur ਦੇ ਪਿਤਾ ਜੀ ਹੋਏ ਨੇਗੇ। ਕਿਹਾ ਜਾਂਦਾ ਕਿ ਜਦੋਂ Maharaja gazpat ਕੋਲ ਧੀ ਦਾ ਜਨਮ ਹੁੰਦਾ ਗਾ ਤਾਂ ਉਹ ਧੀ ਦੇ ਜੰਮਦੇ ਉਸ ਨੂੰ ਇੱਕ ਕੂਜੇ 'ਚ ਪਾ ਕੇ, ਇੱਕ ਚੱਕਰੀ 'ਚ ਪਾ ਕੇ ਜ਼ਮੀਨ 'ਚ ਦਫਨ ਕਰ ਦਿੰਦੇ ਨੇਗੇ, ਕਿਉਂਕਿ ਉਹਨਾਂ ਨੂੰ ਲੜਕੀਆਂ ਤੋਂ ਕਾਫੀ ਨਫ਼ਰਤ ਹੁੰਦੀ ਆ। ਅਤੇ ਉਸ ਸਮੇਂ ਇਸ ਇਲਾਕੇ ਦੇ ਵਿੱਚੋਂ ਇੱਕ ਫਕੀਰ ਗੁਜ਼ਰਦੇ ਨੇਗੇ ਜੋ Maharaja gazpat ਕੋਲ ਆਉਂਦੇ ਨੇਗੇ ਅਤੇ ਮਹਾਰਾਜਾ ਉਹਨਾਂ ਦੀ ਸੇਵਾ ਦੇ ਵਿੱਚ ਭੋਜਨ ਉਹਨਾਂ ਦੇ ਅੱਗੇ ਲੈ ਕੇ ਆਉਂਦੇ ਨੇ ਅਤੇ ਉਹ ਭੋਜਨ ਖਾਣ ਤੋਂ ਮਨ੍ਹਾ ਕਰ ਦਿੰਦੇ ਨੇ। ਅਤੇ ਜਦੋਂ ਮਹਾਰਾਜਾ ਉਹਨਾਂ ਨੂੰ ਇੱਦਾਂ ਕਰਨ ਦਾ ਕਾਰਨ ਪੁੱਛਦਾ ਤਾਂ ਉਹ ਮਹਾਰਾਜਾ ਨੂੰ ਕਹਿੰਦੇ ਨੇ ਕਿ ਤੁਸੀਂ ਇੱਕ ਧੀ ਨੂੰ ਜਿਉਂਦੀ ਨੂੰ ਦਫਨ ਕੀਤਾ ਗਾ, ਤਾਂ ਇਸ ਕਰਕੇ ਮੈਂ ਤੁਹਾਡਾ ਇਹ ਭੋਜਨ ਗ੍ਰਹਿਣ ਨਹੀਂ ਕਰੂੰਗਾ। ਤਾਂ ਮਹਾਰਾਜਾ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਅਤੇ ਉਹ ਉਸ ਲੜਕੀ ਨੂੰ ਜਿਸ ਨੂੰ ਦਫਨ ਕੀਤਾ ਸੀ ਉਸ ਨੂੰ ਕੱਢਦੇ ਨੇ ਅਤੇ ਉਸਦੇ ਸਾਹ ਚੱਲ ਰਹੇ ਹੁੰਦੇ ਨੇ। ਅਤੇ ਉਹ ਲੜਕੀ ਮਹਾਰਾਜਾ ਰਣਜੀਤ ਸਿੰਘ ਦੀ Mata Raj Kaur ਹੁੰਦੇ ਨੇਗੇ। ਅਤੇ ਉਹ ਫਕੀਰ ਨੇ ਜੋ ਜਿਨ੍ਹਾਂ ਦੇ ਕਹਿਣ 'ਤੇ ਅਤੇ ਜਿਨ੍ਹਾਂ ਦੀ ਪ੍ਰੇਰਨਾ ਸਦਕਾ Maharaja gazpat ਜੀ ਨੇ ਉਹਨਾਂ ਧੀ ਨੂੰ ਉੱਥੋਂ ਚੱਕਰੇ ਦੇ ਵਿੱਚੋਂ ਕੱਢਿਆ ਸੀਗਾ। ਅਤੇ ਫਕੀਰ ਉਹਨਾਂ ਨੂੰ ਵਚਨ ਕਰਦੇ ਨੇਗੇ ਕਿ ਤੁਹਾਡੀ ਕੁੱਖੋਂ ਇੱਕ ਮਹਾਨ ਸ਼ੇਰ ਪੁੱਤ ਦਾ ਜਨਮ ਹੋਊਗਾ ਜੋ ਆਉਣ ਵਾਲੇ ਸਮੇਂ ਦੇ ਵਿੱਚ ਰਾਜ ਕਰੇਗਾ। ਅਤੇ ਉਹੀ ਪੁੱਤ ਸੀਗਾ ਜੀ ਜੋ ਜਿਨ੍ਹਾਂ ਨੂੰ ਆਪਾਂ ਸ਼ੇਰੇ ਪੰਜਾਬ Maharaja ranjit singh ਦੇ ਨਾਂ ਨਾਲ ਜਾਣਦੇ ਆਂਗੇ। ਇਹ ਸੀਗਾ ਜੀ ਇਸ ਕਿਲ੍ਹੇ ਦੇ ਨਾਲ ਜੋ ਇਤਿਹਾਸ ਜੁੜਦਾ ਗਾ। Maharaja ranjit singh ਜੀ ਦਾ ਜਨਮ ਇਸ ਸਥਾਨ 'ਤੇ ਹੋਇਆ ਗਾ ਅਤੇ ਉਹਨਾਂ ਦੀ Mata Raj Kaur ਜੋ ਉਹਨਾਂ ਦਾ ਇਹ ਪੇਕੇ ਘਰ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਇਹ ਨਾਨਕੇ ਘਰ ਹੈਗਾ। ਅਤੇ ਇਸੇ ਪਿੰਡ ਬਡਰੁੱਖਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਵੀ ਬਣਾਇਆ ਹੋਇਆ ਗਾ। ਅਤੇ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਅੱਗੇ ਉਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ, ਤਾਂ ਵੀਡੀਓ ਨਾਲ ਬਣੇ ਰਹੋ ਜੀ। ਵੀਡੀਓ ਵਧੀਆ ਲੱਗੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਚੈਨਲ ਦੇ ਉੱਤੇ ਇਸ ਤਰ੍ਹਾਂ ਦੀਆਂ ਇਤਿਹਾਸਕ ਥਾਵਾਂ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਤਾਂ ਚੱਲਦੇ ਹਾਂ ਜੀ ਅੱਗੇ ਤੇ ਤੁਹਾਨੂੰ ਦਰਸ਼ਨ ਕਰਵਾਉਣੇ ਆ ਗੁਰਦੁਆਰਾ ਸਾਹਿਬ ਦੇ। ਤਾਂ ਆਓ ਜੀ।
ਇਹ ਹੈ ਜੀ ਗੁਰਦੁਆਰਾ ਜਨਮ ਸਥਾਨ ਸ਼ੇਰ ਏ ਪੰਜਾਬ Maharaja ranjit singh ਦੀ ਯਾਦ ਦੇ ਵਿੱਚ ਬਣਿਆ ਗੁਰਦੁਆਰਾ ਸਾਹਿਬ। ਤੇ ਤੁਸੀਂ ਇਸ ਸਾਈਡ ਲਿਖਿਆ ਵੀ ਦੇਖ ਸਕਦੇ ਹੋਗੇ, ਗੁਰਦੁਆਰਾ ਸਾਹਿਬ ਜਨਮ ਸਥਾਨ Maharaja ranjit singh. ਗੁਰਦੁਆਰਾ ਸਾਹਿਬ ਦੀ ਇਹ ਇਮਾਰਤ ਜੋ ਕਿਲ੍ਹਾ ਗਾ ਉਸ ਦੇ ਬਿਲਕੁਲ ਬੈਕ ਸਾਈਡ ਤੇ ਬਣੀ ਹੋਈ ਹੈਗੀ। ਕਾਫੀ ਸੋਹਣੀ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਤੇ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਸਿੱਖ ਜਰਨੈਲਾਂ ਦੀਆਂ ਕੁਝ ਮੂਰਤੀਆਂ ਵਗੈਰਾ ਵੀ ਬਣੀਆਂ ਹੋਈਆਂ ਨੇ ਜੀ। ਜਿਵੇਂ ਇਹ ਮੂਰਤੀ ਆ ਹਰੀ ਸਿੰਘ ਨਲੂਆ ਤੇ ਇੱਧਰ ਇਹ ਅਕਾਲੀ ਫੂਲਾ ਸਿੰਘ ਦੀ ਹੈਗੀ ਤੇ ਇਹ ਆ ਜਾਂਦੀ ਹੈ ਜੀ ਹਰੀ ਸਿੰਘ ਨਲੂਆ ਦੀ। ਤੇ ਇਸ ਤੋਂ ਅੱਗੇ ਇੱਕ ਮੂਰਤੀ ਹੋਰ ਬਣੀ ਹੋਈ ਹੈ ਜੋ Maharaja ranjit singh ਦੀ ਆ। ਤੇ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ ਹੈ ਜੀ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਬਿਲਕੁਲ ਸਾਹਮਣੇ ਇੱਧਰ Maharaja ranjit singh ਪਾਰਕ ਆ ਜਾਂਦਾ ਗਾ, ਜੋ ਦਰਬਾਰ ਸਾਹਿਬ ਦੀ ਇਮਾਰਤ ਦੇ ਬਿਲਕੁਲ ਸਾਹਮਣੇ ਸਾਈਡ ਆ ਜਾਂਦਾ ਹੈਗਾ। ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਗਏ ਸੀਗੇ, ਮਗਰ ਜੀ ਦਰਬਾਰ ਸਾਹਿਬ ਅੰਦਰੋਂ ਲੌਕ ਹੈਗਾ। ਆਪਾਂ ਦੁਪਹਿਰ ਦੇ ਟਾਈਮ ਇੱਥੇ ਆਏ ਹਾਂ, ਸ਼ਾਇਦ ਗੁਰਦੁਆਰਾ ਸਾਹਿਬ ਪਿੰਡ ਵਿੱਚ ਬਣਿਆ ਹੋਣ ਕਰਕੇ ਦੁਪਹਿਰ ਦੇ ਸਮੇਂ ਬੰਦ ਰੱਖਿਆ ਜਾਂਦਾ ਗਾ। ਆਪਾਂ ਨੂੰ ਆਸ-ਪਾਸ ਕੋਈ ਗ੍ਰੰਥੀ ਸਿੰਘ ਤੇ ਸੇਵਾਦਾਰ ਵੀ ਨਹੀਂ ਨਜ਼ਰ ਆਏ, ਤੇ ਨਹੀਂ ਆਪਾਂ ਖੁਲਵਾ ਕੇ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਦੇ ਜੀ। ਤਾਂ ਉਸ ਚੀਜ਼ ਲਈ ਮਾਫੀ, ਕਿਉਂਕਿ ਦਰਬਾਰ ਸਾਹਿਬ ਦੀ ਇਮਾਰਤ ਦੇਖੋ ਅੰਦਰੋਂ ਲੌਕ ਆ ਗਈ ਤੇ ਇਸ ਕਰਕੇ ਦਰਸ਼ਨ ਅੱਜ ਆਪਾਂ ਨੂੰ ਅੰਦਰੋਂ ਨਹੀਂ ਹੋ ਸਕੇ। ਤੁਸੀਂ।